ਕੋਈ ਵੀ ਬੰਦਾ, ਚਾਹੇ ਉਹ ਪਿੰਡ ਦਾ ਚਾਹੇ ਉਹ ਪਿੰਡੋਂ ਬਾਹਰ ਦਾ, ਪਿੰਡ ਦੀ ਹੱਦ ਦੇ ਅੰਦਰ ਉਹਦੇ ਕੋਲੋਂ ਕੋਈ ਵੀ ਨਸ਼ਾ ਫੜਿਆ ਜਾਂਦਾ, ਕੋਈ ਵੀ ਕੈਮੀਕਲ ਨਸ਼ਾ, ਚਿੱਟਾ, ਸਮੈਕ, ਗੋਲੀਆਂ, ਕੈਪਸੂਲ, ਕੁਛ ਵੀ, ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਤਾੜਨਾ ਹੈ ਉਹਨਾਂ ਨਸ਼ਾ ਤਸਕਰਾਂ ਨੂੰ ਜੋ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੇ ਲਾ ਕੇ ਗਰਕ ਕਰ ਰਹੇ ਨੇ।
ਜਿਹੜੇ ਨਸ਼ੇ ਦੇ ਖਿਲਾਫ ਮੈਂ ਮੁੱਦੇ ਚੁੱਕੇ ਆ ਜੀ, ਸਾਰੇ ਪਿੰਡ ਨੂੰ ਮਨਜ਼ੂਰ ਆ? ਬਾਂਹ ਖੜੀ ਕਰਕੇ ਜਵਾਬ ਦਿਓ ਜੇ ਮਨਜ਼ੂਰ ਆ। ਜਿਨ੍ਹਾਂ ਦੀ ਬਾਂਹ ਨਹੀਂ ਨਾ ਵਿੱਚ ਮੈਨੂੰ ਦੀਂਹਦੀ ਖੜੀ ਹੋਈ, ਮੈਨੂੰ ਦੱਸ ਦਿਓ ਕਿ ਮਨ ਚ ਹੈਗੀ ਗੱਲ ਤਾਂ।
ਜ਼ਿਲ੍ਹਾ ਮੋਗਾ ਦੇ ਪਿੰਡ ਬੁੱਗੀਪੁਰਾ ਵਿੱਚ ਨਵੀਂ ਬਣੀ ਪੰਚਾਇਤ ਦੇ ਨੌਜਵਾਨ ਸਰਪੰਚ ਨੇ ਨਵੇਂ ਸਾਲ ਦੇ ਆਗਾਜ਼ ਦੇ ਨਾਲ ਹੀ ਪਿੰਡ ਵਿੱਚ ਪਹਿਲ ਕਰਦਿਆਂ ਜਿੱਥੇ ਪਹਿਲੀ ਵਾਰ ਗ੍ਰਾਮ ਸਭਾ ਸੱਦੀ, ਉੱਥੇ ਹੀ ਨਸ਼ੇ ਦੇ ਸੌਦਾਗਰਾਂ ਨੂੰ ਸਖਤ ਲਹਿਜ਼ੇ ਵਿੱਚ ਤਾੜਨਾ ਵੀ ਕੀਤੀ ਕਿ ਨਸ਼ੇ ਵੇਚਣ ਤੋਂ ਬਾਜ਼ ਆਓ, ਨਹੀਂ ਤਾਂ ਫਿਰ ਪੰਚਾਇਤ, ਪੁਲਿਸ ਤੇ ਪ੍ਰਸ਼ਾਸਨ ਦੀ ਮਦਦ ਨਾਲ ਸਖਤ ਕਾਰਵਾਈ ਕਰਨ ਨੂੰ ਬਚਤ ਹੋਵੇਗੀ। ਨਸ਼ੇ ਵੇਚਣ ਵਾਲਿਆਂ ਖਿਲਾਫ ਪਿੰਡ ਦੀ ਪੰਚਾਇਤ ਵੱਲੋਂ ਬਕਾਇਦਾ ਮਤਾ ਪਾ ਕੇ ਗ੍ਰਾਮ ਸਭਾ ਵਿੱਚ ਪੁੱਜੇ ਪਿੰਡ ਦੇ ਹਰ ਬਸ਼ਿੰਦੇ ਨੂੰ ਇਸ ਦੀ ਜਾਣਕਾਰੀ ਵੀ ਦਿੱਤੀ। ਨਸ਼ੇ ਖਿਲਾਫ ਪਾਏ ਮਤੇ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਕੋਈ ਵੀ ਆਦਮੀ ਪਿੰਡ ਦੀ ਹੱਦ ਦੇ ਅੰਦਰ ਕੈਮੀਕਲ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਪਾਇਆ ਜਾਂਦਾ ਹੈ ਜਾਂ ਉਸ ਪਾਸੋਂ ਨਸ਼ਾ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇਕਰ ਕਿਸੇ ਵਿਅਕਤੀ ਪਾਸੋਂ ਨਸ਼ਾ ਹੋਣ ਦਾ ਸ਼ੱਕ ਪਾਇਆ ਜਾਂਦਾ ਹੈ ਤਾਂ ਸਰਪੰਚ ਜਾਂ ਕਿਸੇ ਵੀ ਪੰਚਾਇਤ ਮੈਂਬਰ ਦੀ ਹਾਜ਼ਰੀ ਵਿੱਚ ਉਸ ਦੀ ਤਲਾਸ਼ੀ ਲਈ ਜਾਵੇਗੀ ਅਤੇ ਤਲਾਸ਼ੀ ਲੈਣ ਤੇ ਉਸ ਕੋਲ ਜੇ ਨਸ਼ਾ ਪਾਇਆ ਜਾਂਦਾ ਹੈ ਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੋਈ ਵੀ ਮੈਡੀਕਲ ਦੁਕਾਨ ਵਾਲਾ ਕਿਸੇ ਆਦਮੀ ਨੂੰ ਸਿਰਿੰਜ, ਨਸ਼ੇ ਦੇ ਕੈਪਸੂਲ, ਨਸ਼ੀਲੀ ਗੋਲੀਆਂ ਆਦਿ ਵੇਚਦਾ ਫੜਿਆ ਜਾਂਦਾ ਹੈ ਤਾਂ ਉਸ ਦਾ ਲਾਇਸੈਂਸ ਰੱਦ ਕਰਵਾਇਆ ਜਾਏਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਿੰਡ ਦਾ ਕੋਈ ਨਿਵਾਸੀ ਨਸ਼ਾ ਵੇਚਣ ਵਾਲੇ ਦੀ ਹਿਮਾਇਤ ਕਰਦਾ ਹੈ ਜਾਂ ਉਸ ਦੀ ਅਦਾਲਤ ਵਿੱਚ ਜ਼ਮਾਨਤ ਕਰਵਾਉਂਦਾ ਹੈ ਜਾਂ ਫਿਰ ਉਸ ਦੀ ਥਾਣੇ ਵਿੱਚ ਸਿਫਾਰਿਸ਼ ਕਰਦਾ ਪਾਇਆ ਜਾਂਦਾ ਹੈ ਤਾਂ ਉਸ ਦਾ ਪਿੰਡ ਵਾਸੀਆਂ ਵੱਲੋਂ ਬਾਈਕਾਟ ਕੀਤਾ ਜਾਵੇਗਾ ਤੇ ਉਸ ਦੇ ਦਰਵਾਜ਼ੇ ਵਿੱਚ ਧਰਨਾ ਦਿੱਤਾ ਜਾਵੇਗਾ ਤੇ ਪਿੰਡ ਵਿੱਚ ਉਸ ਦੇ ਪੋਸਟਰ ਲਗਾਏ ਜਾਣਗੇ। ਜੇ ਕੋਈ ਪਿੰਡ ਵਾਸੀ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਸ ਦੀ ਗ੍ਰਾਮ ਪੰਚਾਇਤ ਵੱਲੋਂ ਹਰ ਤਰ੍ਹਾਂ ਦੀ ਮਦਦ ਵੀ ਕੀਤੀ ਜਾਵੇਗੀ ਅਤੇ ਉਸ ਦਾ ਸਨਮਾਨ ਕੀਤਾ ਜਾਏਗਾ। ਜੇਕਰ ਫਿਰ ਵੀ ਨਸ਼ਾ ਛੱਡਣ ਵਾਲਾ ਵਿਅਕਤੀ ਨਸ਼ਾ ਨਹੀਂ ਛੱਡਦਾ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਇਹ ਗ੍ਰਾਮ ਸਭਾ, ਇਹਦੇ 'ਚ ਜਿਹੜੇ ਮੁੱਦੇ ਪਾਸ ਕੀਤੇ ਗਏ ਆ, ਉਹ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਨਸ਼ਿਆਂ ਦਾ। ਜਿਹੜਾ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪਲਾਈ ਕਰਦਾ ਕਿਤੋਂ ਵੀ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਾਡੀ ਪੰਚਾਇਤ ਵੱਲੋਂ ਕੀਤੀ ਜਾਊਗੀ, ਸਾਡੀ ਪਿੰਡ ਦੀ ਗ੍ਰਾਮ ਸਭਾ ਵੱਲੋਂ ਕੀਤੀ ਜਾਊਗੀ।
ਜਿਹੜਾ ਕੋਈ ਬੰਦਾ ਮੈਡੀਕਲੀ ਸਿਰੰਜ, ਕੋਈ ਕੈਮੀਕਲ ਜਾਂ ਕੈਪਸੂਲ, ਕੋਈ ਇੱਦਾਂ ਦਾ ਨਸ਼ਾ ਵੇਚਦਾ ਕਰਦਾ ਵਾ, ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ। ਬਕਾਇਦਾ ਅਸੀਂ ਅੱਜ ਪ੍ਰਸ਼ਾਸਨ ਨੂੰ, SHO ਸਾਹਿਬ ਸਾਡੇ ਥਾਣੇ ਮਹਿਣੇ ਤੋਂ ਇਕਬਾਲ ਹੁਸੈਨ ਜੀ, ਉਹਨਾਂ ਨੂੰ ਵੀ ਬੁਲਾਇਆ ਸੀ ਇਹਨਾਂ ਮੁੱਦਿਆਂ ਤੇ ਡਿਸਕਸ ਕਰਨ ਲਈ, ਤੇ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਅਸੀਂ ਇਹ ਲਿਆ ਦਿੱਤਾ ਗਿਆ ਵਾ ਇਹ ਮੁੱਦਾ। ਬਾਕੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਹਦੇ ਨਾਲ ਪੰਚਾਇਤ ਹਰ ਹਾਲ 'ਚ ਖੜ੍ਹੀ ਵੀ ਹੈ ਤੇ ਅਸੀਂ ਉਹਨਾਂ ਦਾ ਨਸ਼ਾ ਛੁਡਾਉਣ ਨੂੰ ਵੀ ਤਿਆਰ ਆ। ਉਹਦਾ ਬਣਦਾ ਸਮਾਨ ਵੀ ਉਹਨਾਂ ਨੂੰ ਮਿਲੂਗਾ। ਜਿਹੜਾ ਬੰਦਾ ਇੱਕ ਸਾਲ ਨਸ਼ਾ ਛੱਡਦਾ ਲਗਾਤਾਰ, ਅਸੀਂ ਉਹਨੂੰ ਕਿਤੇ ਨਾ ਕਿਤੇ ਨੌਕਰੀ ਦੇ ਵਿੱਚ ਵੀ ਐਡਜਸਟ ਕਰਵਾਵਾਂਗੇ, ਉਹਦੀ ਜਿੰਨੀ ਹੈਲਪ ਹੋ ਸਕੀ ਉਹ ਕਰਾਂਗੇ। ਪਰ ਸਾਡੇ ਇਸ ਵੱਲੋਂ ਥੋੜ੍ਹੇ ਜਿਹੇ ਕਾਨੂੰਨ ਸਖਤ ਰਹਿਣਗੇ। ਨਸ਼ੇ 'ਚ ਅਸੀਂ ਕਿਸੇ ਦੀ ਜ਼ਮਾਨਤ ਨਹੀਂ ਦੇਣੀ, ਨਾ ਨਸ਼ੇ ਦੇ ਮਗਰ ਜਾਣਾ ਵਾ। ਜਿਹੜਾ ਬੰਦਾ ਨਸ਼ੇ ਵਾਲੇ ਦੇ ਮਗਰ ਕੋਈ ਜ਼ਮਾਨਤ ਦੇਣ ਜਾਂਦਾ ਵਾ ਜਾਂ ਨਸ਼ੇ ਦੀ ਵਾਲੇ ਨੂੰ ਛੁਡਾਉਣ ਥਾਣੇ 'ਚ ਜਾਂਦਾ ਵਾ, ਉਹਦੇ ਬਰਖਲਾਫ ਸਾਡਾ ਬਕਾਇਦਾ ਪਿੰਡ ਲੈਵਲ 'ਤੇ ਧਰਨਾ ਚੱਲੂਗਾ, ਉਹਦੇ ਪੋਸਟਰ ਬਣਾ ਕੇ ਪਿੰਡ 'ਚ ਲਾਏ ਜਾਣਗੇ।
ਉਧਰ ਨਵੀਂ ਪੰਚਾਇਤ ਵੱਲੋਂ ਕੀਤੀ ਗਈ ਇਸ ਪਹਿਲ ਤੋਂ ਪਿੰਡ ਵਾਸੀ ਕਾਫੀ ਖੁਸ਼ ਵਿਖਾਈ ਦੇ ਰਹੇ ਨੇ, ਜਿਨ੍ਹਾਂ ਸਰਪੰਚ ਦਾ ਧੰਨਵਾਦ ਕਰਦਿਆਂ ਉਸ ਦਾ ਪੂਰਾ ਸਾਥ ਦੇਣ ਦਾ ਭਰੋਸਾ ਦਿੱਤਾ ਹੈ। ਪਿੰਡ ਦੀਆਂ ਔਰਤਾਂ ਦਾ ਕਹਿਣਾ ਹੈ ਕਿ ਇਹ ਮਤੇ ਲਿਆਉਣ ਨਾਲ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਨਸ਼ਿਆਂ ਵਿੱਚ ਗਰਕ ਹੋਣ ਤੋਂ ਬਚ ਜਾਵੇਗੀ।
ਮੇਨ ਮੁੱਦਾ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੈ। ਜੋ ਵੀ ਬੱਚੇ ਕਰ ਰਹੇ ਆ, ਬਾਹਰੋਂ ਕਰ ਰਹੇ ਆ। ਸਾਡੇ ਪਿੰਡ 'ਚੋਂ ਜਮਾਂ ਹੀ ਨਸ਼ਾ ਖਤਮ ਆ। ਬਹੁਤ ਮਾਵਾਂ ਨੂੰ ਸਕੂਨ ਮਿਲਿਆ, ਬਹੁਤ ਮਾਵਾਂ ਜ਼ਿੰਦਗੀ ਸੁੱਖ ਦੀਆਂ ਜਿਉ ਰਹੀਆਂ ਵੀ ਬੱਚੇ ਨਸ਼ਾ ਨਹੀਂ ਕਰ ਰਹੇ। ਬਹੁਤ ਭੈਣਾਂ ਵੀ ਸੌਖੀਆਂ ਹੋ ਗਈਆਂ ਵੀ ਨਸ਼ੇ ਦਾ ਜਮਾਂ ਹੀ ਮੁੱਦਾ ਖਤਮ ਹੋ ਗਿਆ।
ਪੰਚਾਇਤ ਵੱਲੋਂ ਐਤਕੀ ਪਹਿਲੀ ਵਾਰੀ ਗ੍ਰਾਮ ਸਭਾ ਬੁਲਾਈ ਗਈ ਹੈ। ਜੇ ਅੱਗੇ ਪੰਚਾਇਤਾਂ ਬਣਦੀਆਂ ਰਹੀਆਂ ਪਰ ਕਿਸੇ ਨੇ ਨਹੀਂ ਸੀ। ਅਸੀਂ ਮਤਲਬ ਲੋਕਾਂ ਦੇ ਮੁੱਦੇ ਪੁੱਛ ਕੇ ਵੀ ਕੀ ਚਾਹੀਦਾ, ਕੀ ਹੋਣਾ ਚਾਹੀਦਾ, ਉਹਨਾਂ ਨੂੰ ਇੱਕ ਨਸ਼ਿਆਂ ਦੇ ਖਿਲਾਫ ਬਹੁਤ ਵਧੀਆ ਮਤਲਬ ਹੈਗਾ ਇਹ ਕਾਨੂੰਨ ਬਣਾਵਾਂਗੇ ਤੇ ਨਾ ਉਹਨਾਂ ਦੀ ਨਸ਼ੇ ਵਾਲਿਆਂ ਦੀ ਅਸੀਂ ਮਦਦ ਨਹੀਂ ਕਰਾਂਗੇ, ਨਾ ਉਹਨਾਂ ਦੇ ਪਿੱਛੇ ਜਾਵਾਂਗੇ। ਤੇ ਜੇ ਕੋਈ ਛੱਡਣਾ ਚਾਹੁੰਦਾ ਤਾਂ ਉਹਦੀ ਅਸੀਂ ਹਰ ਸੰਭਵ ਸਹਾਇਤਾ ਕਰਾਂਗੇ, ਪੈਸੇ ਵੱਲੋਂ ਜਾਂ ਉਹਨੂੰ ਜਮ੍ਹਾਂ ਕਰਾਉਣਾ ਜਾਂ ਉਹਨੂੰ ਦਾਖਲ ਕਰਾਉਣਾ।
ਸੋ ਮੋਗਾ ਦੇ ਪਿੰਡ ਬੁੱਗੀਪੁਰਾ ਦੀ ਪੰਚਾਇਤ ਦਾ ਇਹ ਉਦਮ ਕਾਬਲੇ ਤਾਰੀਫ ਹੈ। ਲੋੜ ਹੈ ਕਿ ਪੰਜਾਬ ਦੇ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਵੀ ਅਜਿਹੇ ਮਤੇ ਲਿਆਉਣ ਤਾਂ ਜੋ ਸੂਬੇ ਵਿੱਚੋਂ ਨਸ਼ੇ ਦੀ ਸਮੱਸਿਆ ਨੂੰ ਖਤਮ ਕਰਨ ਵਿੱਚ ਵੱਡੀ ਮਦਦ ਮਿਲੇਗੀ। Sarabjit Rauli, PTC news, Moga.